ਕੋ ਵੀ ਆ ਟਾਕਿੰਗ ਟੁਡੇ ਅੱਜ ਗੱਲ ਕਰ ਰਹੇ ਕਿਉਂਕਿ ਸੁਖਬੀਰ ਜੀ ਬਚ ਗਏ ਮਤਲਬ ਇਹ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ ਸੋ ਮਤਲਬ ਇੱਕ ਪਾਸੇ 올 ਦਾ ਲੀਡਰਸ਼ਿਪ ਇਜ਼ ਅੰਡਰ ਇਲੂਮੀਨੇਟ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਮੋਡੂਲੇਟ ਮੋਡਰੇਟ ਲੀਡਰਸ਼ਿਪ ਨੂੰ ਜਿਹੜਾ ਇਹ ਇਹ ਦੇਸ਼ ਦੀ ਗੱਲ ਕਰਦੀ ਆ ਭਾਈਚਾਰਕ ਸਾਂਝ ਦੀ ਗੱਲ ਕਰਦੀ ਆ ਯੂਨਿਟੀ ਦੀ ਗੱਲ ਕਰਦੀ ਆ ਉਹਨੂੰ ਲਿਮਿਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਹਲੇ ਕੋ ਹੋਰ ਹੀ ਗੱਲ ਕਰੀ ਜਾ ਰਹੇ ਬੋਲਾ ਹਲੇ ਦਾ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ एवरीथिंग ਇਹ ਨਹੀਂ ਤੇਜ਼ੀ ਨਾਲ ਬਦਲ ਰਿਹਾ ਹਾਲ ਇੱਕ ਮੁਸਤੈਦੀ ਲਫ਼ਜ਼ ਕਿ ਪੁਲਿਸ ਦੀ ਮੁਸਤੈਦੀ ਕਰਕੇ ਸੁਖਬੀਰ ਸਿੰਘ ਬਾਦਲ ਬਚ ਗਏ ਉਹ ਲਫ਼ਜ਼ ਮੁਸਤੈਦੀ ਭਗਵੰਤ ਮਾਨ ਵਰਤਦਾ ਉਹ ਲਫ਼ਜ਼ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ ਉਹ ਲਵ ਚ ਮੁਸਤੈਦੀ ਅ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵਦਰ ਵਰਤਦੇ ਆ ਔਰ ਫਿਰ ਸਾਡੇ ਗਨਮੈਨ ਨੂੰ ਜਿਹਦੀ ਉਸ ਦਿਨ ਡਿਊਟੀ ਨਹੀਂ ਸੀ ਜਿਹੜਾ 175ਾਂ ਚ ਜਿਹੜਾ ਗਨਾਰਿਆ ਨਹੀਂ ਸੀ ਉਹਨੂੰ ਭੈਣ ਜੀ ਨੇ ਕੁਦਰਤੀ ਉੱਥੇ ਭੇਜਤਾ ਕਿਉਂਕਿ ਉਹਨਾਂ ਦੇ ਨਾਲ ਗਨਮੈਨ ਅਟੈਚਡ ਉਹਨੂੰ ਫੜ ਕੇ ਕਹਿੰਦੇ ਹੁਣ ਤੂੰ ਵੀ ਕਹਦੇ ਪੁਲਿਸ ਦੀ ਮੁਸਤੈਦੀ ਤੁਸੀਂ ਉਹ ਵੀਡੀਓ ਵੇਖਿਓ ਇਫ ਯੂ ਡੋਨਟ ਹੈਵ ਇਟ ਆਈ ਵਿਲ ਸ਼ੇਅਰ ਇਟ ਅਗੇਨ ਜਿਹੜਾ ਸਾਡੇ ਗਨਮੈਂਟ ਤੋਂ ਕਹਿੰਦਾ ਕਿ ਸਾਨੂੰ ਸੀਨੀਅਰ ਅਫਸਰਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੁਸੀਂ ਮੁਸਤੈਦ ਰਹਿਣਾ ਇਹ ਚਾ ਕੰਮ ਹੋ ਸਕਦਾ ਭਾਈ ਜਦ ਸੀਨੀਅਰ ਅਫਸਰ ਦੱਸ ਰਹੇ ਸੀ ਮੁਸਤੈਦ ਰਹਿਣਾ ਚਲੋ ਮੈਂ ਆਪਦੇ ਗਨਮੈਂਟ ਦੀ ਗੱਲ ਹੀ ਸੱਚ ਮੰਨ ਲੈਣਾ ਕਿਉਂਕਿ ਬੁਲਾਇਆ ਤਾਂ ਗੁਰਪ੍ਰੀਤ ਭੁੱਲਰ ਨੇ ਉਹਦੇ ਕੋਲੋਂ ਇਹ ਕੁਝ ਉਹਨੂੰ ਆ ਥੋੜਾ ਮਾਈਕ ਵੀ ਦੇ ਦਿੱਤਾ ਵੀਡੀਓ ਵੀ ਬਣਾਤੀ ਮਤਲਬ ਸਕ੍ਰਿਪਟ ਐਕਟ ਵੀ ਵਧੀਆ ਤਿਆਰ ਕੀਤੀ ਮਗਰ ਫਸ ਗਏ ਰੱਬ ਦਾ ਘਰ ਸੀ ਤੇ ਜੇ ਵੱਡੇ ਅਫਸਰਾਂ ਨੇ ਦੱਸਿਆ ਸੀ ਤੇ ਹਰਪਾਲ ਚੀਮਾ ਉਹਨੂੰ ਜੱਪੀਆਂ ਕੱਢ ਲਈ ਨਰਾਉਂ ਚਾੜੇ ਨੂੰ ਪਾ ਰਿਆ ਸੀ ਵੱਡੇ ਅਫਸਰ ਚ ਨਹੀਂ ਆਉਂਦਾ ਹਰਪਾਲ ਹਰਪਾਲ ਸਿੰਘ ਰੰਧਾਵਾ ਵੱਡੇ ਅਫਸਰ ਚ ਨਹੀਂ ਆਉਂਦਾ ਹੀ ਬੋਸ ਐਸੀ ਐਸਪੀ ਸੈਕੰਡ ਮੋਸਟ ਸੀਨੀਅਰ ਮੋਸਟ ਅਫਸਰ ਐਟ ਦ ਸਪੌਟ ਫਿਰ ਜਦੋਂ ਗੋਲੀ ਚੱਲਦੀ ਆ 3 ਮਿੰਟ ਉਹਦੀ ਟਾਈਮਿੰਗ ਵੇਖੋ ਕਿ ਉਹਦੇ ਉਨੂੰ ਚਾਹ ਦੀ ਲੋਡ ਪੈ ਗਈ ਮਤਲਬ ਇਹ ਏਡੀ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ ਔਰ ਇਹ ਪੁਲਿਸ ਦੀ ਮੁਸਤਹਿਦੀ ਨਹੀਂ ਪੁਲਿਸ ਦਾ ਫੇਲੀਅਰ ਹੈ ਪੁਲਿਸ ਦੀ ਨਲਾਇਕੀ ਹੈ ਔਰ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ ਦਾ ਫੇਲੀਅਰ ਸਿੱਧੂ ਮੂਸੇਵਾਲੇ ਤੋਂ ਬਾਅਦ ਲਾਰੈਂਸ ਬਿਸ਼ਨੋਈ ਤੋਂ ਬਾਅਦ ਜੇਲ ਠਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਆ 20 30 ਸਾਲ ਦਾ ਰਿਕਾਰਡ ਹੈ ਨਰੈਣ ਚੋੜੇ ਦਾ ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ ਇਹ ਆਪ ਹੀ ਜੱਜ ਆਪ ਹੀ ਵਕੀਲ ਤੇ ਆਪ ਹੀ ਚੋਰ ਕੀ ਹੋ ਸਕਦੀ ਹੈ ਗੁਰਪ੍ਰੀਤ ਭੁੱਲੇ ਰਖ ਹੋਰ ਝੂਠ ਬੋਲ ਰਿਹਾ ਅੱਜ ਔਰ ਮੈਂ অন ਰਿਕਾਰਡ ਕਹਿ ਰਿਹਾ ਝੂਠ ਬੋਲ ਰਿਹਾ ਕਹਿੰਦਾ ਜੀ ਇਹ ਲੋਨ ਵੁਲਫ ਅਟੈਕ ਹੈ ਇਕੱਲੇ ਬੰਦੇ ਦਾ ਕੰਮ ਹੈ ਹਰਪਾਲ ਤੁਹਾਡਾ ਐਸਪੀ ਤਾਂ ਉਹਨੂੰ ਜਫੀਆਂ ਪਾਈ ਜਾਂਦਾ ਸੀਗਾ ਕਿੰਨੀ ਵਾਰੀ ਉਹਨੂੰ ਜਫੀ ਪਾਈ ਆ ਉਦੋਂ ਉਹਨੂੰ 9mm ਸੈਮੀ ਆਟੋਮੈਟਿਕ ਪਿਸਤਲ ਨਹੀਂ ਲੱਭੀ ਫਿਰ ਇਹ ਦੱਸ ਦੋ ਜੇ ਲੋਨ ਵੁਲਫ ਅਟੈਕ ਹੈ ਫਿਰ ਇਹ ਆਪ ਹੀ ਲੈ ਆਇਆ ਜਾ ਕੇ ਪਾਕਿਸਤਾਨ ਤੋਂ 9mm ਪਿਸਤਲ ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਥਾਣੇ 'ਚ ਬਲਾਸਟ ਕਰ ਰਹੀ ਹੈ ਇਹ ਲੋਨਵੋਲਪ ਨਹੀਂ ਹੈ ਵੈਰੀ ਵੈਲ ਪਲਾਨਡ ਐਕਸਰਸਾਈਜ਼ ਹੈ ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ ਨਹੀਂ ਤਾਂ ਪੰਜਾਬ ਬਾਰਡਰ ਸਟੇਟ ਦੀ ਸਿਕਿਉਰਿਟੀ এজੈਂਸ ਅੰਡਰ ਸੀਰੀਅਸ ਥ੍ਰੈਟ ਹੋਟਲ ਦੀ ਬੁਕਿੰਗ ਕੈਨਸਲ ਹੋ ਰਹੀਆਂ ਹੈ ਬਿਜ਼ਨਸ ਭੱਜ ਰਿਹਾ ਹੈ ਦੇਖੋ ਜੋ ਹਾਲਾਤ ਬਣੇ ਪਏ ਆ ਜਿਨਾ ਤੁਸੀਂ ਆਈ ਥਿੰਕ ਦਿਸ ਸਿਕਿਉਰਿਟੀ ਇਹ ਥੋੜੇ ਸਾਰਿਆਂ ਨਾਲ ਸੰਬੰਧਿਤ ਹੈ ਕੱਲਾ ਕਿਤੇ ਇਹਨੂੰ ਇੱਕ ਬੰਦੇ ਨਾਲ ਵਿਅਕਤੀ ਵਿਸ਼ੇਸ਼ ਨਾਲ ਵੇਖ ਕੇ ਨਾ ਕਰ ਲਿਓ ਬਿਕੋਜ਼ ਜੋ ਕੁਛ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋ ਹੋਇਆ ਉਹਦੇ ਨਾਲ 50% ਬੁਕਿੰਗ ਹੋਟਲਾਂ ਦੀ ਘਟ ਗਈ ਹੈ ਲੋਕ ਘਬਰਾ ਗਏ ਆ ਸਹਿਮ ਚ ਨੇ ਡਰ ਚ ਨੇ ਸਵੇਰੇ 골ਡਨ ਟੈਂਪਲ 'ਚ ਗੋਲੀ ਚੱਲ ਰਹੀ ਆ ਸ਼ਾਮ ਨੂੰ ਮਜੀਠੇ ਥਾਣੇ 'ਚ ਬਲਾਸਟ ਹੋ ਰਿਹਾ ਔਰ ਦੋਮੇ ਚੀਜ਼ਾਂ 'ਚ ਇੱਕ ਆਊਟਫਿਟ ਬੀਕੇਆਈ ਜ਼ਿੰਮੇਵਾਰੀ ਲੈ ਰਹੀ ਆ ਔਰ ਗੈਂਗਸਟਰਸ ਜੋ ਪਾਕਿਸਤਾਨੀ ਆਈਐਸਆਈ ਦੇ ਕੰਮ ਕਰਦੇ ਇਸ਼ਾਰੇ ਤੇ ਉਹਨਾਂ ਦੇ ਹੀ ਉਹ ਜ਼ਿੰਮੇਵਾਰੀ ਚੁੱਕ ਰਹੇ ਆ ਔਰ ਇਹ ਕਹਿ ਰਿਹਾ ਵਾਰਨਿੰਗ ਦੇ ਰਿਹਾ ਕਿ ਹਲੇ ਹੋਰ ਬੜੇ ਹਲੇ ਫਿਲਮ ਬਾਕੀ ਆਲੇ ਅੱਗੇ ਵੇਖਿਓ ਕੀ ਕਰਦੇ ਆ ਵੇਟ ਐਂਡ ਵਾਚ ਔਰ ਅਜਨਾਲੇ ਥਾਣੇ 'ਚ ਕੁਝ ਦਿਨ ਪਹਿਲਾਂ ਵੀ ਆਰ ਡੀ ਐਕਸ ਦੀ ਰਿਕਵਰੀ ਹੋਈ ਹੈ ਜੋ ਬੰਮ ਮਜੀਠੇ ਥਾਣੇ ਵਰਤਿਆ ਗਿਆ ਥੋੜਾ ਬੜਾ ਕਾਬਿਲ ਜਰਨਲਿਸਟ ਜਰਨਲਿਸਟ ਬੜੇ ਸਨ ਕਿਉਂਕਿ ਮੈਨੂੰ ਉਹਦੀ ਆਵਾਜ਼ ਪਛਾਨ ਆ ਰਹੀ ਸੀ ਅਸੀਮ ਬਾਸੀ ਸਾਹਿਬ ਜੀ ਨੇ ਬੜੇ ਸਵਾਲ ਕੀਤੇ ਆ ਉਹਨਾਂ ਨੇ ਉਹਨਾਂ ਨੇ ਪਹਿਲਾ ਇੰਪੋਰਟੈਂਟ ਸਵਾਲ ਇਹ ਕੀਤਾ ਕਿ ਸਾਨੂੰ ਅੰਦਰ ਕਿਉਂ ਨਹੀਂ ਜਾ ਰਹੇ ਸਾਡੇ ਸਾਰੇ ਪ੍ਰੈਸ ਦੇ ਆਈਡੀ ਆ ਵਾਟ ਡਿਡ ਦ ਪੁਲਿਸ ਹੈਵ ਟੂ ਹਾਈਡ ਮੈਂ ਦੱਸ ਦਿੰਨਾ ਵਰਡ ਤੇ ਹੈਵ ਟੂ ਆਈ ਡੀ ਐਸ ਪੀ ਸਾਹਿਬ ਉਸ ਰਾਤ ਕਹਿ ਰਹੇ ਕਿ ਖਿੜਕੀ ਤੇ ਟੁੱਟੀ ਕੋਈ ਨਹੀਂ ਫਿਰ ਉੱਥੇ ਖਿੜਕੀ ਵੀ ਟੁੱਟੀਆਂ ਪਾਈਆਂ ਗਈਆਂ ਤੇ ਛਤਾਂ ਤੇ ਕੋਰ ਛਾਪਨਲ ਨਿਚਾਨ ਵੀ ਹੈ ਜੀ ਚਰਿਆਂ ਦੇ ਜਿਹੜੀ ਗੇਂਦ ਬਾਦਸ਼ਾਹ ਦੇ ਰੈਸਟੋਰੈਂਟ ਦੇ ਬਲਾਸਟ ਲਈ ਸਿੱਟੀ ਗਈ ਸੀ ਜਾਂ 10 ਸੈਕਟਰ ਸਿੱਟੀ ਗਈ ਸੀ ਇੱਕ ਨਾਮਾ ਪਤਾ ਨਹੀਂ ਇਹਨਾਂ ਨੇ ਗਰਨੇਡ ਟਾਈਪ ਤਿਆਰ ਕੀਤਾ ਉਹ ਉੱਥੇ ਵਰਤੇ ਆ ਗਿਆ ਸੋ ਇਨਾਂ ਹਾਲਾਤਾਂ ਚ ਪਤਾ ਨਹੀਂ ਪੰਜਾਬ ਪੁਲਿਸ ਸੱਚ ਕਿਉਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਐਸਪੀ ਹਰਪਾਲ ਸਿੰਘ ਕਿਹੜੇ ਕਾਨੂੰਨ ਥੱਲੇ ਮਤਲਬ ਇੱਕ ਸ਼ਹਿਰ ਚਪਾਟਾ ਕਰਦੇ ਆ ਨਰੈਣ ਚੋੜੇ ਨਾਲ ਨਰੈਣ ਚੋੜੇ ਨਾਲ ਇੱਕ ਵੀਡੀਓ ਨਹੀਂ ਉਹਦੀਆਂ ਤਿੰਨ ਵੀਡੀਓ ਆ ਗਈਆਂ ਨੇ ਟਾਈਮਿੰਗ ਆਫ ਦ ਸਿਚੁਏਸ਼ਨ ਵੇਖੋ ਕਿ ਜਦੋਂ ਨਰੈਣ ਚੋੜੇ ਨਾਲ ਜੀ ਦਾ ਥੋੜਾ ਇੰਨਾ ਪ੍ਰੇਮ ਪਿਆਰ ਹਰਪਾਲ ਸਿੰਘ ਦਾ ਤੇ ਕੀ ਫਰਹਰਪਾਲ ਸਿੰਘ ਨੂੰ ਕਸਟਡੀ ਚ ਲੈ ਕੇ ਉਹਦੀ ਕੁਛ ਪੁੱਛਕਿਛ ਨਹੀਂ ਹੋਣੀ ਚਾਹੀਦੀ ਔਰ ਮੈਂ ਅੱਜ ਤੁਹਾਨੂੰ ਦੱਸ ਰਿਹਾ ਹਰਪਾਲ ਸਿੰਘ ਨਰੈਣ ਚੋੜੇ ਨਾਲ ਬੜੇ ਚਿਰ ਦਾ ਸੰਪਰਕ ਚ ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਆ ਔਰ ਪੁਲਿਸ ਨੇ ਇਹ ਸਾਰੇ ਤੱਤ ਲੁਕੋਣ ਦੀ ਕੋਸ਼ਿਸ਼ ਕੀਤੀ ਸੀ ਇਹ ਤਾਂ ਗੁਰੂ ਦੀ ਕਿਰਪਾ ਹੋਈ ਹੈ ਕਿ ਗੁਰੂ ਘਰ 'ਚ ਕੋਈ ਇਤਨਾ ਚਲਾਕੀਆਂ ਵਰਤੇ ਉਹਦੇ ਪਰਦੇ ਫਾਸ਼ ਹੋ ਜਾਂਦੇ ਜਿਵੇਂ ਸੁਖਬੀਰ ਜੀ ਦੀ ਜਾਨ ਬਚਾਈ ਸ਼ਰਧਾਲੂਆਂ ਦੀ ਜਾਨ ਬਚਾਈ ਉਹ ਵੀਡੀਓ ਵੀ ਆਈ ਆ ਤੁਸੀਂ ਵੇਖੋ ਤਿੰਨ ਤਰੀਕ ਦੀ ਵੀਡੀਓ ਜਦੋਂ ਆਪ ਵੀ ਕਦਮ ਪੁੱਟ ਕੇ ਜਾਂਦਾ ਉਹਨੂੰ ਮਿਲ ਕੇ ਆਉਂਦਾ ਬਾਈ ਵਾਜ਼ਨਟ ਹੀ ਇੱਕ ਪਾਸੇ ਕਿਉਂ ਨਹੀਂ ਕੀਤਾ ਉਹਦੀ ਚੈਕਿੰਗ ਕਿਉਂ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਇਨਫਰਮੇਸ਼ਨ ਦਫ਼ਤਰ ਦੇ ਅੱਗੇ ਜਿਹੜਾ ਵੀਡੀਓ 'ਚ ਥੋੜਾ ਆ ਰਿਹਾ ਨਾ ਕਈ ਪੱਤਰਕਾਰ ਕਹਿ ਰਿਹਾ ਪਤਾ ਨਹੀਂ ਲੱਗ ਰਿਹਾ ਹੁਣੇ ਮੈਂ ਵਧੀਆ ਰਿਲੀਜ਼ ਕਰੂੰ ਇੱਕ ਹੋਰ ਸਪਸ਼ਟ ਗੈਂ ਚਿਹਰੇ ਸਾਹਮਣੇ ਦੇਖਣਗੇ ਆਲਦੋ ਬੰਦੇ ਦੀ ਤੌਰ ਤੋਂ ਤੇ ਉਹਦੇ ਕੱਪੜਿਆਂ ਤੋਂ ਸਪਸ਼ਟ ਪਤਾ ਲੱਗ ਜਾਂਦਾ ਕਿ ਇਹ ਹਰਪਾਲ ਹੈ ਤੇ ਨਾਰਾਇਣ ਚੋੜਾ ਫਿਰ ਉਸ ਤੋਂ ਜਿਸ ਦਿਨ ਉਹਨੇ ਸੁਖਬੀਰ ਜੀ ਤੇ ਅਟੈਕ ਕੀਤਾ ਇੱਕ ਇਹਨਾਂ ਦਾ ਹੋਰ ਕਨਸਟੇਬਲ ਹੈ ਟ੍ਰੈਫਿਕ 'ਚ ਲੱਗਿਆ ਹੈਡ ਕਨਸਟੇਬਲ ਹੈ ਕੀ ਹੈ ਉਹਨੇ ਗੋਲ ਪਰਨਾ ਬੰਨਿਆ ਅਨ ਗੁਰਸੇਕ ਲਿਬਾਚੇ ਗਾਤਰਾ ਪਾਇਆ ਉਹ ਮਿਸਟੇਕ ਹੁੰਦਾ ਹੈ ਫੋਰ ਸ਼ਰਦਾਲੂ ਮਗਰ ਉਹ ਸੀ ਇਹਨਾਂ ਦਾ ਪੁਲਿਸ ਟ੍ਰੈਫਿਕ ਕੰਟਰੋਲ ਦਾ ਬੰਦਾ ਜਸਵੀਰ ਸਿੰਘ ਉਹ ਵਾਕ ਕਰਦਾ ਹੈ ਨਰੇਂਜ ਚੋੜੇ ਦੇ ਮਗਰ ਜਸਟ ਬਿਫੋਰ ਅਟੈਕ ਐਨ ਐ ਇਸ਼ਾਰਾ ਕਰਦਾ ਉਦੋਂ ਕਿ ਉਹਨਾਂ ਤੁਸੀਂ ਫੜਿਆ ਮਤਲਬ ਪੁਲਸ ਦੇ ਕਈ ਵਾਰੀ ਸੰਪਰਕ ਚ ਆਇਆ ਪੁਲਸ ਨੇ ਤਾਂ ਉਹਨੂੰ ਐਪਰੀਂਡ ਹੀ ਨਹੀਂ ਕੀਤਾ ਜਿਹਦੀ 25 ਸਾਲ ਤੋਂ ਹਿਸਟਰੀ ਆ ਉਹਦੀ ਫੇਸਬੁੱਕ ਆਈਡੀ ਖੋਲ ਲੋ ਤੁਹਾਡੇ ਦੇਸ਼ ਦੇ ਉਲਟ ਬੋਲਦਾ ਹੈ ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦਾ ਹੈ ਆਈਐਸਆਈ ਦੇ ਨਾਲ ਸੰਪਰਕ ਹੈ ਪਾਕਿਸਤਾਨ ਨਾਲ ਉਹਨਾਂ ਦੇ ਇਸ਼ਾਰੇ ਤੇ ਚੱਲਦਾ ਹੈ ਦੇਸ਼ ਨੂੰ ਹਿੰਦੂ ਸਿੱਖ ਇਕਤਾ ਨੂੰ ਢਾਹ ਲਾਣਾ ਚਾਹੁੰਦਾ ਹੈ ਉਹੋ ਜਿਹੇ ਬੰਦੇ ਨਾਲ ਹਰਪਾਲ ਸਿੰਘ ਦਾ ਕੀ ਪਿਆਰ ਆ ਸਾਨੂੰ ਤਾਂ ਪਤਾ ਦੱਸਿਆ ਜਾਂਦਾ ਕੋਰਟ ਚ ਜਾਓਗੇ ਮੀਤੇ ਸਾਹਿਬ ਇੱਕੋ ਕੋਰ ਕਮੇਟੀ ਵਿਲ ਡਿਸਾਈਡ ਔਰ ਡੀਜੀਪੀ ਸਾਹਿਬ ਦੀ ਚੁੱਪੀ ਰੇਜ਼ ਸੀਰੀਅਸ ਕੁਐਸਚਨਸ ਔਰ ਇੱਕ ਸਕ੍ਰਿਪਟ ਤਿਆਰ ਹੋ ਕੇ ਆਈ ਤੁਸੀਂ ਅੱਜ ਮੈਂ ਟਵੀਟ ਵੀ ਕੀਤਾ ਇੱਕ ਮੁਸਤੈਦੀ ਲਫ਼ਜ਼ ਕਿ ਪੁਲਿਸ ਦੀ ਮੁਸਤੈਦੀ ਕਰਕੇ ਸੁਖਬੀਰ ਸਿੰਘ ਬਾਦਲ ਬਚ ਗਏ ਉਹ ਲਫ਼ਜ਼ ਮੁਸਤੈਦੀ ਭਗਵੰਤ ਮਾਨ ਵਰਤਦਾ ਉਹੋ ਲਾਭ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ ਉਹੋ ਲਾਭ ਮੁਸਤੈਦੀ ਅ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵਦਰ ਵਰਤਦੇ ਆ ਔਰ ਫਿਰ ਸਾਡੇ ਗਨਮੈਨ ਨੂੰ ਜਿਹਦੀ ਉਸ ਦਿਨ ਡਿਊਟੀ ਨਹੀਂ ਸੀ ਜਿਹੜਾ 175 ਚ ਜਿਹੜਾ ਗਨਾਰਿਆ ਨਹੀਂ ਸੀ ਉਹਨੂੰ ਭੈਣਜੀ ਨੇ ਕੁਦਰਤੀ ਉਥੇ ਭੇਜਤਾ ਕਿਉਂਕਿ ਉਹਨਾਂ ਦੇ ਨਾਲ ਗਨਮੈਨ ਅਟੈਚਡ ਉਹਨੂੰ ਫੜ ਕੇ ਕਹਿੰਦੇ ਹੁਣ ਤੂੰ ਵੀ ਕਹਦੇ ਪੁਲਿਸ ਦੀ ਮੁਸਤੈਦੀ ਤੁਸੀਂ ਉਹ ਵੀਡੀਓ ਵੇਖਿਓ ਇਫ ਯੂ ਡੋਨਟ ਹੈਵ ਇਟ ਆਈ ਵਿਲ ਸ਼ੇਅਰ ਇਟ ਅਗੇਨ ਜਿਹੜਾ ਸਾਡੇ ਗਵਰਨਮੈਂਟ ਤੋਂ ਕਹਿੰਦਾ ਕਿ ਸਾਨੂੰ ਸੀਨੀਅਰ ਅਫਸਰਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੁਸੀਂ ਮੁਸਤੈਦ ਰਹਿਣਾ ਇਹ じゃ ਕੰਮ ਹੋ ਸਕਦਾ ਭਾਈ ਜਦ ਸੀਨੀਅਰ ਅਫਸਰ ਦੱਸ ਰਹੇ ਸੀ ਮੁਸਤੈਦ ਰਹਿਣਾ ਚਲੋ ਮੈਂ ਆਪਦੇ ਗਵਰਨਮੈਂਟ ਦੀ ਗੱਲ ਹੀ ਸੱਚ ਮੰਨ ਲੈਣਾ ਕਿਉਂਕਿ ਬੁਲਾਇਆ ਤਾਂ ਗੁਰਪ੍ਰੀਤ ਭੁੱਲਰ ਨੇ ਉਹਦੇ ਕੋਲੋਂ ਇਹ ਕੁਝ ਉਹਨੂੰ ਆ ਥੋੜਾ ਮਾਈਕ ਵੀ ਦੇ ਤਾ ਵੀਡੀਓ ਵੀ ਬਣਾਤੀ ਮਤਲਬ ਸਕ੍ਰਿਪਟ ਐਡੀ ਵਧੀਆ ਤਿਆਰ ਕੀਤੀ ਮਗਰ ਫਸ ਗਏ ਰੱਬ ਦਾ ਘਰ ਸੀ ਤੇ ਜੇ ਵੱਡੇ ਅਫਸਰਾਂ ਨੇ ਦੱਸਿਆ ਸੀ ਤੇ ਹਰਪਾਲ ਚੀਮਾ ਉਹਨੂੰ ਜੱਪੀਆਂ ਕੱਢ ਲਈ ਨਰਾਉਂ ਚੜੇ ਨੂੰ ਪਾ ਰਿਆ ਸੀ ਵੱਡੇ ਅਫਸਰ ਚ ਨਹੀਂ ਆਉਂਦਾ ਹਰਪਾਲ ਹਰਪਾਲ ਸਿੰਘ ਰੰਧਾਵਾ ਵੱਡੇ ਅਫਸਰ ਚ ਨਹੀਂ ਆਉਂਦਾ ਹੀ ਬੋਚਾ ਸੀ ਐਸੀ ਐਸਪੀ ਸੈਕੰਡ ਮੋਸਟ ਸੀਨੀਅਰ ਮੋਸਟ ਅਫਸਰ ਐਟ ਦ ਸਪੌਟ ਫਿਰ ਜਦੋਂ ਗੋਲੀ ਚੱਲਦੀ ਆ 3 ਮਿੰਟ ਉਹਦੀ ਟਾਈਮਿੰਗ ਵੇਖੋ ਕਿ ਉਦੋਂ ਹੀ ਉਹਨੂੰ ਚਾਹ ਦੀ ਲੋਡ ਪੈ ਗਈ ਮਤਲਬ ਇਹ ਏਡੀ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ ਔਰ ਇਹ ਪੁਲਿਸ ਦੀ ਮੁਸਤੈਦੀ ਨਹੀਂ ਪੁਲਿਸ ਦਾ ਫੇਲੀਅਰ ਹੈ ਪੁਲਿਸ ਦੀ ਨਲਾਇਕੀ ਹੈ ਔਰ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ ਦਾ ਫੇਲੀਅਰ ਸਿੱਧੂ ਮੂਸੇਵਾਲੇ ਤੋਂ ਬਾਅਦ ਲਾਰੈਂਸ ਬਿਸ਼ਨੋਈ ਤੋਂ ਬਾਅਦ ਜੇਲ ਠਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਆ ਪੁਲਿਸ ਜਾਂਚ ਕਰਨ ਦੀ ਗੱਲ ਕਰ ਰਹੀ ਹੈ ਵੀ ਮਸਤੀਦੀ ਦੇ ਨਾਲ ਤੁਸੀਂ ਮੈਨੂੰ ਇਹ ਗੱਲ ਦੱਸੋ ਜਿਹੜਾ ਕਵਰ ਅਪ ਕਰ ਰਿਹਾ ਸੀ ਜਿਹੜਾ ਕਹਿ ਰਿਹਾ ਸੀ ਇਹਨਾਂ ਨੇ ਆਪ ਅਟੈਕ ਕਰਾਇਆ ਉਹਨੂੰ ਪਹਿਲਾਂ ਤਾਂ ਇਸ਼ੂ ਦਾ ਅਪੋਲੋਜਾਈਜ਼ ਸੋ ਸ਼ੇਇੰਗ ਦਿਸ 20 30 ਸਾਲ ਦਾ ਰਿਕਾਰਡ ਹੈ ਨਰੈਣ ਚੋੜੇ ਦਾ ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ ਇਹ ਆਪ ਹੀ ਜੱਜ ਆਪ ਹੀ ਵਕੀਲ ਤੇ ਆਪ ਹੀ ਚੋਰ ਕੀ ਹੋ ਸਕਦੀ ਹੈ ਇਹ ਸੈਂਟਰਲ ਏਜੰਸੀ ਕੋਲੋਂ ਅੱਜ ਦੇਖੋ ਜਿਵੇਂ ਹਾਈ ਕੋਰਟ ਨੇ ਸੱਜ ਲਾਰੈਂਸ ਮਿਸ਼ਨੋਈ ਨੂੰ ਇੰਕਲੂਜ ਚ ਲਿਆਇਆ ਇਹ ਹਾਈ ਕੋਰਟ ਦਾ ਕੋਈ ਮੋਨਿਟਰਡ ਇਨਕੁਆਇਰੀ ਹੋਵੇ ਜਾਂ ਸੁਪਰੀਮ ਕੋਰਟ ਤੋਂ ਇਹ ਪਾਰਟੀਾਂ ਦਾ ਫੈਸਲਾ ਕਰੋ ਜੀ ਐਮਸੀ ਚੋਂ ਲੜਾਈ ਆ ਕੱਲ ਇੱਥੇ ਦੇਖੋ ਹੌਕ ਯੂ نو ਕਿ ਕੁਝ ਹੋ ਰਿਹਾ ਹੈ ਮਤਲਬ ਵੀ ਯਾਰ ਵੀਰ ਮਤਲਬ ਇਹ ਇਹ ਦੇਖੋ ਵੀ ਯਾਰ ਟਾਕਿੰਗ ਟੂਡੇ ਅੱਜ ਗੱਲ ਕਰ ਰਹੇ ਕਿਉਂਕਿ ਸੁਖਬੀਰ ਜੀ ਬਚ ਗਏ ਮਤਲਬ ਇਹ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ ਸੋ ਮਤਲਬ ਇੱਕ ਪਾਸੇ 올 ਦਾ ਲੀਡਰਸ਼ਿਪ ਇਜ਼ ਅੰਡਰ ਇਲੂਮੀਨੇਟ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਮੋਡੂਲੇਟ ਮੋਡਰੇਟ ਲੀਡਰਸ਼ਿਪ ਨੂੰ ਜਿਹੜਾ ਇਹ ਇਹ ਦੇਸ਼ ਦੀ ਗੱਲ ਕਰਦੀ ਆ ਭਾਈਚਾਰਕ ਸਾਂਝ ਦੀ ਗੱਲ ਕਰਦੀ ਆ ਯੂਨਿਟੀ ਦੀ ਗੱਲ ਕਰਦੀ ਆ ਉਹਨੂੰ ਲਿਮਿਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਹਲੇ ਕੋਈ ਹੋਰ ਹੀ ਗੱਲ ਕਰੀ ਜਾ ਰਹੇ ਮਨ ਹਲੇ ਦਾ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ एवरीथिंग ਇਹ ਨਹੀਂ ਤੇਜ਼ੀ ਨਾਲ ਬਦਲ ਰਿਹਾ ਹਾਲਾਤ ਦੇਖਿਆ ਜਾ ਰਿਹਾ ਕਿ ਇੰਟਰਨੈਸ਼ਨਲ ਕੌਂਫੀਡੈਂਸੀ ਦਾ ਇਹ ਇੱਕ ਹਿੱਸਾ ਸੀਗਾ ਜਿਹਦੇ ਦੇਖੋ ਅੱਜ ਇੱਕ ਆਈਐਸਆਈ ਜਾਂ ਫਿਰ ਦੁਰਪ੍ਰੀਤ ਭੁੱਲੇ ਰਖ ਹੋਰ ਝੂਠ ਬੋਲ ਰਹੇ ਅੱਜ ਔਰ ਮੈਂ ਅਨ ਰਿਕਾਰਡ ਕਹਿ ਰਿਹਾ ਝੂਠ ਬੋਲ ਰਹੇ ਕਹਿੰਦਾ ਜੀ ਇਹ ਲੋਨ ਵੋਲਪ اٹੈਕ ਹੈ ਇਕੱਲੇ ਬੰਦੇ ਦਾ ਕੰਮ ਹੈ ਹਰਪਾਲ ਥੋੜਾ ਐਸਬੀ ਤੋਂ ਉਹਨੂੰ ਜਫੀਆਂ ਪਾਈ ਜਾਂਦਾ ਸੀਗਾ ਕਿੰਨੀ ਵਾਰੀ ਉਹਨੂੰ ਜਫੀ ਪਾਈਆ ਉਦੋਂ ਉਹਨੂੰ 9mm ਸੈਮੀ ਆਟੋਮੈਟਿਕ ਪਿਸਤਲ ਹੀ ਲੱਭੀ ਫਿਰ ਇਹ ਦੱਸ ਦੋ ਜੇ ਲੋਨ ਵੋਲਪ اٹੈਕ ਹੈ ਫਿਰ ਇਹ ਆਪ ਹੀ ਲੈ ਆਇਆ ਜਾ ਕੇ ਪਾਕਿਸਤਾਨ ਤੋਂ 9mm ਪਿਸਤਲ ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਟਾਣੇ 'ਚ ਬਲਾਸਟ ਕਰ ਰਹੀ ਹੈ ਇਹ ਲੋਨ ਵੋਲਪ ਨਹੀਂ ਆ ਵੈਰੀ ਵੈਲ ਪਲਾਨਡ ਐਕਸਰਸਾਈਜ਼ ਹੈ ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਰਨਕਾਬ ਕਰਨਾ ਬੜਾ ਜ਼ਰੂਰੀ ਆ ਨਹੀਂ ਤਾਂ ਪੰਜਾਬ ਬਾਰਡਰ ਸਟੇਟ ਦੀ ਸਿਕਿਉਰਿਟੀ ਇਜੈਂਟਸ ਅੰਡਰ ਸੀਰੀਅਸ ਥ੍ਰੈਟ ਹੋਟਲ ਦੀ ਬੁਕਿੰਗ ਕੈਨਸਲ ਹੋ ਰਹੀਆਂ ਹੈ ਬਿਜ਼ਨਸ ਭੱਜ ਰਿਹਾ ਦੇਖੋ ਜੋ ਹਾਲਾਤ ਬਣੇ ਪਏ ਆ ਜੇ ਸ੍ਰੀ ਹਰਮੰਦਰ ਸਾਹਿਬ ਤੁਸੀਂ ਸੇਫ ਨਹੀਂ ਰੱਖ 파ਰੇ ਤੁਸੀਂ ਪੁਲਿਸ ਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ ਦੱਸੋ ਮੈਨੂੰ ਠੀਕ ਹੈ ਠੀਕ ਹੈ